ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਣਾ channel Ravindera Entertainment and gardening channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਤਾਂ ਤੋਂ ਤਾਂ ਜੋ ਤੁਹਾਡੇ ਤੋਂ ਪਿਆਰ ਮਿਲਦਾ ਰਹੇ, ਆਪਾਂ ਤੁਹਾਨੂੰ ਵੀਡੀਓਜ਼ ਜਿਹੜੀਆਂ ਉਹ ਫਰੂਟ ਪਲਾਂਟਸ ਦੀਆਂ ਜਿਹੜੀਆਂ ਉਹ ਦਿੰਦੇ ਰਹੀਏ ਜੀ। ਅੱਜ ਆਪਾਂ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਜੇ ਕਿ ਇਹ ਆਪਣਾ ਹੈਗਾ ਵਾ ਗੋਲਡਨ ਡੋਰਸੈਟ ਦਾ ਪਲਾਂਟ ਆ ਜੀ, ਤੇ ਇਹਨੂੰ ਜਿਹੜੇ ਆ ਐਪਲ ਲੱਗੇ ਹੋਏ ਆ ਜੀ। ਕਈ ਵੀਰ ਕਹਿ ਦਿੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਉਹ ਐਪਲ ਨਹੀਂ ਲੱਗ ਰਿਹਾ ਜੀ, ਪਲਾਂਟਸ ਲਗਾਇਆ ਟਾਈਮ ਲੱਗ ਰਿਹਾ ਜੀ। ਉਹ ਮਤਲਬ ਬਹੁਤ ਮਤਲਬ ਕਿ ਉਹਨਾਂ ਦੇ ਕਮੈਂਟਸ ਆਉਂਦੇ ਆ ਕਿ ਜਿਹੜੇ ਆ ਉਹ ਐਪਲ ਦੇ ਪਲਾਂਟ ਨੂੰ ਆਪਣਾ ਫਰੂਟ ਨਹੀਂ ਸੈੱਟ ਹੋ ਰਿਹਾ ਜੀ। ਉਹਦੇ ਵਿੱਚ ਕੁਝ ਰੀਜ਼ਨ ਹੋ ਸਕਦੇ ਆ, ਕੁਝ ਜਿਹੜੇ ਨਰਸਰੀ ਵਾਲੇ ਕਰ ਰਹੇ ਆ ਕਿ ਉਹ ਮਤਲਬ ਹੌਟ ਕਲਾਈਮੇਟ ਦੇ ਜਿਹੜੇ ਪਲਾਂਟ ਜਿਹੜੇ ਉਹ ਨਹੀਂ ਦੇ ਰਹੇ, ਉਹ ਆਪਾਂ ਨੂੰ ਜਿਹੜੇ ਆਪਣੇ ਕੋਲਡ ਐਨਵਾਇਰਮੈਂਟ ਵਾਲੇ ਪਲਾਂਟ ਉਹ ਦੇ ਰਹੇ ਆ। ਉਹਦੀ ਉਹਦੀ ਵਜ੍ਹਾ ਕਰਕੇ ਕਈਆਂ ਦੇ ਪਲਾਂਟਸ ਨੂੰ ਫਰੂਟ ਨਹੀਂ ਲੱਗ ਰਿਹਾ। ਇਹ ਜਿਹੜੇ ਇਹ ਪਲਾਂਟ, ਇਹ ਹੌਟ ਕਲਾਈਮੇਟ ਦੇ ਪਲਾਂਟ ਹੈ, ਇਹ ਆਪਣਾ ਪੰਜਾਹ ਤੋਂ ਬਵੰਜਾ ਡਿਗਰੀ ਟੈਂਪਰੇਚਰ ਦੇ ਤੱਕ ਮਤਲਬ ਕਿ ਇਹ ਗਰਮੀ ਸਹਿਣ ਕਰ ਲੈਂਦੇ ਆ, ਤੇ ਇਹ ਜਿਹੜੇ ਆਪਣਾ ਪਲਾਂਟ ਨੂੰ ਜਿਹੜਾ ਫਰੂਟ ਜਿਹੜਾ ਉਹ ਲੱਗ ਜਾਂਦਾ ਵਾ ਗਰਮੀ ਗਰਮ ਇਲਾਕਿਆਂ ਦੇ ਵਿੱਚ। ਹਾਂਜੀ, ਇਹ ਪਲਾਂਟ ਦੀ ਆਪਾਂ ਤੁਹਾਨੂੰ ਵੀਡੀਓ ਜਿਹੜੀ ਆ ਪ੍ਰੂਨਿੰਗ ਦੀ ਵੀ ਪਾਈ ਸੀਗੀ, ਫਲਾਵਰਿੰਗ ਦੀ ਵੀ ਪਾਈ ਸੀਗੀ, ਤੇ ਇਹਦੇ ਉੱਪਰ ਇਸ ਵਾਰ ਜਿਹੜਾ ਫਰੂਟ ਉਹ ਥੋੜ੍ਹਾ ਘੱਟ ਸੈੱਟ ਹੋਇਆ ਵਾ। ਉਹਦਾ ਮੇਨ ਰੀਜ਼ਨ ਹੈ ਕਿ ਇਸ ਵਾਰ ਜਿਹੜੀ ਉਹ ਗੜੇਮਾਰੀ ਹੋ ਗਈ ਆ, ਜਦੋਂ ਆਪਣਾ ਫਲਾਵਰਿੰਗ ਮਤਲਬ ਪਲਾਂਟ ਫਲਾਵਰਿੰਗ 'ਤੇ ਆਇਆ ਹੋਇਆ ਸੀਗਾ ਤੇ ਗੜੇਮਾਰੀ ਹੋਣ ਕਾਰਨ ਕਾਫੀ ਜ਼ਿਆਦਾ ਇਹਦਾ ਫਲਾਵਰ ਜਿਹੜਾ ਉਹ ਲੱਥ ਗਿਆ ਸੀਗਾ, ਜਿਸ ਕਾਰਨ ਇਹਦੇ ਉੱਪਰ ਜਿਹੜਾ ਫਰੂਟ ਹੈ ਉਹ ਘੱਟ ਸੈੱਟ ਹੋਇਆ ਜੀ। ਤੇ ਬਾਕੀ ਫਿਰ ਵੀ ਕਾਫੀ ਮਤਲਬ ਕਿ ਜ਼ਿਆਦਾ ਆਪਾਂ ਫਰੂਟ ਨਹੀਂ ਕਹਿ ਸਕਦੇ ਲੱਗਾ, ਪਰ ਫਿਰ ਵੀ ਆਪਣਾ ਤੁਹਾਨੂੰ ਵੀਡੀਓ 'ਚ ਦਿਖਾਉਣ ਵਾਸਤੇ ਜਿਹੜਾ ਕਿ ਫਰੂਟ ਆਪਾਂ ਪ੍ਰੂਫ ਦਿੱਤਾ ਵਾ ਕਿ ਫਰੂਟ ਜਿਹੜਾ ਵਾ ਆਪਣਾ ਪੰਜਾਬ ਦੇ ਵਿੱਚ ਗਰਮ ਇਲਾਕਿਆਂ ਦੇ ਵਿੱਚ ਇਹ ਫਰੂਟ ਜਿਹੜਾ ਸੇਬ ਦਾ ਲੱਗ ਜਾਂਦਾ ਜੀ। ਹਾਂਜੀ, ਜਿਸ ਤਰ੍ਹਾਂ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖ ਰਹੇ ਜੇ ਕਿ ਤੁਹਾਨੂੰ ਆਪਾਂ ਹੁਣ ਇੱਕ ਮੰਥ ਬਾਅਦ ਦੀ ਅਪਡੇਸ਼ਨ ਐਪਲਸ ਦੀ ਦੇ ਰਹੇ ਹਾਂ। ਹੁਣ ਜਿਸ ਤਰ੍ਹਾਂ ਆਪਣੇ ਐਪਲ ਜਿਹੜੇ ਉਹ ਇਹਨਾਂ ਦਾ ਸਾਈਜ਼ ਜਿਹੜਾ ਕਾਫੀ ਇਨਕਰੀਜ਼ ਹੋ ਗਿਆ ਵਾ, ਤੇ ਇਹਨਾਂ ਦਾ ਹੁਣ ਜਿਹੜਾ ਆਪਣਾ ਕਲਰ ਆ ਉਹ ਗੋਲਡਨ ਸ਼ੁਰੂ ਹੋ ਚੁੱਕਾ ਹੋਇਆ ਵਾ, ਜਿਸ ਕਰਕੇ ਇਹਦਾ ਨਾਮ ਜਿਹੜਾ ਐਪਲ ਦੀ ਵੈਰਾਈਟੀ ਦਾ ਰੱਖਿਆ ਗਿਆ ਗੋਲਡਨ ਡੋਰ ਸੈੱਟ ਜੀ। ਤੇ ਇਹਦਾ ਜਿਹੜਾ ਸਾਈਜ਼ ਵੀ ਬਿਲਕੁਲ ਠੀਕ ਹੈ, ਤੇ ਉਹਦੇ ਵਿੱਚ ਹੁਣ ਆਪਣੇ ਜਿਸ ਤਰ੍ਹਾਂ ਫਰੂਟ ਪੱਕ ਜਾਂਦਾ ਉਸ ਤਰ੍ਹਾਂ ਦੀ ਬੜੀ ਸੋਹਣੀ ਮਿੱਠੀ ਮਿੱਠੀ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ ਜੀ। ਹਾਂਜੀ, ਪੰਜਾਬ ਦੇ ਵਿੱਚ ਜਿਹੜੀਆਂ ਤਿੰਨ ਵੈਰਾਈਟੀਆਂ ਜਿਹੜੀਆਂ ਆਪਣੀਆਂ ਹੌਟ ਕਲਾਈਮੇਟ ਦੀਆਂ ਵਾ, ਉਹਨਾਂ ਦੇ ਵਿੱਚੋਂ ਇੱਕ ਗੋਲਡਨ ਡੋਰਸੈਟ ਹੈ ਜੀ, ਇੱਕ ਹਰਮਨ ਨੜਿੰਨਵੇਂ ਤੇ ਇੱਕ ਅੰਨਾ ਵੈਰਾਈਟੀ ਹੈ ਜੀ। ਇਹ ਜਿਹੜੀਆਂ ਤਿੰਨ ਵੈਰਾਈਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਬਹੁਤ ਵਧੀਆ ਗਰੋ ਕਰਦੀਆਂ ਤੇ ਇਹਨਾਂ ਦਾ ਫਰੂਟ ਵੀ ਬਹੁਤ ਵਧੀਆ ਇਹਨਾਂ ਪੰਜਾਬ ਦੇ ਵਿੱਚ ਹੌਟ ਕਲਾਈਮੇਟ ਦੇ ਵਿੱਚ ਇਹ ਪਲਾਂਟ ਜਿਹੜੇ ਆ ਮਤਲਬ ਕਿ ਗਰੋ ਬਹੁਤ ਸੋਹਣੇ ਹੋ ਜਾਂਦੇ ਆ ਜੀ, ਤੇ ਫਰੂਟ ਵੀ ਇਹਨਾਂ ਨੂੰ ਬਹੁਤ ਅੱਛਾ ਆਉਂਦਾ ਜੀ।
ਤੇ ਇਹ ਸੀਗੀ ਅੱਜ ਆਪਣੀ ਐਪਲ ਦੇ ਪਲਾਂਟ ਦੇ ਉੱਪਰ ਆਪਣੀ ਵੀਡੀਓ ਜੀ। ਮਿਲਦੇ ਜੀ ਤੁਹਾਨੂੰ ਫੇਰ ਨਾ ਕਿਸੇ ਨਾ ਕਿਸੇ ਆਪਾਂ ਵੀਡੀਓ ਦੇ ਵਿੱਚ, ਤਾਂ ਤੱਕ ਸਭ ਦਾ ਧੰਨਵਾਦ ਜੀ।